ਲਓ ਬਈ, ਬਾਈ ਹੁਣਾਂ ਦੀ ਕਿਸਮਤ ਖੁੱਲ੍ਹ ਜਾਂਦੀ ਆ। ਬਰਫੀ ਇਲਾਕਿਆਂ ਦੇ ਵਿੱਚ ਕੰਮ ਕਰਦਿਆਂ ਕਰਦਿਆਂ ਦੀ ਆ ਟੈਚੀ ਲੱਭ ਜਾਂਦੀ ਆ, ਸੰਦੂਕ ਲੱਭ ਜਾਂਦਾ, ਕਾਫੀ ਟਾਈਮ ਪੁਰਾਣਾ ਬਾਈ। ਨਿਕਲਣਾ ਕਈ ਤਰ੍ਹਾਂ ਦੇ ਕਈ ਚੀਜ਼ਾਂ, ਕਈ ਪ੍ਰਕਾਰ ਮੁੰਦਰੀਆਂ, ਛੱਲੇ ਮਾਨਾ ਜੋ ਸਾਰਾ ਕੁਝ ਨਿਕਲਣਾ ਤੁਹਾਨੂੰ ਦੇਖਣ ਨੂੰ ਮਿਲ ਜਾਣਾ। ਜਿਹੜੇ ਬੀਅਰ can ਹੋ ਗਏ ਆ, ਉਹ ਵੀ ਇਸ ਪੇਟੀ ਦੇ ਵਿੱਚੋਂ ਤੁਹਾਨੂੰ ਦੇਖਣ ਨੂੰ ਮਿਲਣੇ ਆ ਦੋਸਤੋ। ਆ ਮੂਰਤੀ ਮਿਲ ਚੁੱਕੀ ਆ ਦੋਸਤੋ, ਤੇ ਮੂਰਤੀ ਹੁਣ ਇਹ ਨਹੀਂ ਪਤਾ ਇਹਨਾਂ ਦੇ ਕੰਮ ਦੀ ਹੈ ਜਾਂ ਨਹੀਂ ਕੰਮ ਦੀ। ਬਾਕੀ ਤੁਸੀਂ ਆਹ ਦੇਖੋ, ਬੀਅਰ ਕੈਨਾਂ ਉੱਤੇ ਆ ਸਾਰੀ ਬਰਫ਼ ਜੀ ਜੰਮੀ ਪਈ ਆ। ਕਈ ਕੁਛ ਹੋਰ ਵੈਰਾਈਟੀਆਂ ਦੇਖਿਓ ਦੋਸਤੋ, ਐਂਡ ਤੇ ਦੇਖੋ, ਸ਼ੇਅਰ ਵੀ ਲਾਜ਼ਮੀ ਕਰਿਓ। ਇਹ ਕਿਸੇ ਰਾਣੀ ਦਾ ਸੰਦੂਕ ਲੱਗਦਾ, ਟਰੰਕ ਜਿਹਾ ਲੱਗਦਾ, ਬਣਿਆ ਬਹੁਤ ਸੋਹਣਾ ਵਾ। ਤੇ ਆਹ ਦੇਖੋ, ਰਾਣੀ ਦੀ ਮੁੰਦਰੀ ਲੱਭ ਗਈ, ਹੁਣ ਆਹ ਕੋਟ ਉਸ ਦਾ ਪਿਆ ਵਾ, ਤੇ ਕੋਟ ਦੇ ਵਿੱਚੋਂ ਵੀ ਰਾਣੀ ਦੀਆਂ ਮੁੰਦਰੀਆਂ ਮਾਂਦਰੀਆਂ ਜੀ ਇਹਨਾਂ ਨੂੰ ਲੱਭ ਜਾਣੀਆਂ ਮਿੱਤਰੋ, ਤੇ ਰਾਜੇ ਬਣ ਜਾਣਾ, ਸਿਰਾ ਕਰਾਤਾ। ਉਹਨਾਂ ਟਾਈਮਾਂ ਵਿੱਚ ਕੀ ਕੀਮਤ ਸੀ ਤੇ ਹੁਣ ਇਹਨਾਂ ਮੁੰਦਰੀਆਂ ਦੀ ਕਿੰਨੀ ਕੀਮਤ ਆ। ਲਓ ਬਾਈ, ਆਹ ਵੇਖੋ, ਬਾਈ ਦੇ ਜੇਬ ਦੇ ਵਿੱਚ ਜਿਹੜੀ ਰਾਣੀ ਦਾ ਕੋਟ ਸੀਗਾ, ਉਹਦੀ ਜੇਬ ਦੇ ਵਿੱਚ ਆ ਜਿਹੜਾ ਮੰਦਰੀ ਸ਼ੁੰਦਰੀ ਜੀ ਲੱਭ ਗਈ ਹੈ ਨਾ ਮਿੱਤਰੋ। ਲਓ ਜੀ, ਬਹੁਤ ਕੁਝ ਲੱਭਣਾ, ਬੀਅਰ can ਹੋ ਗਏ, ਬਹੁਤ ਕੁਝ ਲੱਭਣਾ ਆ। ਮੇਰੇ ਹਿਸਾਬ ਨਾਲ ਕੋਈ ਨਕਸ਼ਾ ਲੱਭ ਲਿਆ ਤੇ ਹੁਣ ਇਹਨੂੰ ਮੇਰੇ ਹਿਸਾਬ ਨਾਲ ਗੂਗਲ ਤੇ ਮਾਰੂਗਾ, ਸਰਚ ਮਾਰੂਗਾ ਇਹਦੀ, ਕੱਢੂਗਾ ਇਹਦਾ ਬਾਇਓ ਡਾਟਾ, ਟਰਾਂਸਲੇਟ ਕਰੂਗਾ ਇਹਦੀ। ਤੇ ਉਹ ਮੈਂ ਮਿੱਤਰੋ ਕੱਢ ਕਰ ਲਈ ਟਰਾਂਸਲੇਟ, ਤੇ ਹੁਣ ਵੇਖਦਾ ਇਹ ਕਰਕੇ ਕੁਛ ਨਾ ਕੁਛ। ਆ ਬੀਅਰ can ਪਏ ਆ ਕਾਫੀ। ਹੁਣ ਦੇਖੋ ਦੋਸਤੋ, ਇਹ ਉਦੋਂ ਦੇ ਬੀਅਰ can ਵੀ ਭਰੇ ਹੋਏ ਆ, ਤੇ ਵੇਖੋ ਖੋਲ ਕੇ ਕਿੱਦਾਂ ਦੇ ਨਿਕਲਦੇ ਆ। ਲਓ ਜੀ, ਇਹ ਆਹ ਦੇਖੋ, ਇਹ ਤਾਂ ਜੰਮੇ ਪਏ ਆ, ਤਾਂ ਕਲਰ ਹੀ ਚੇਂਜ ਹੋਇਆ ਪਿਆ ਇਹਨਾਂ ਦਾ ਦੋਸਤੋ।
ਓ ਖਟਿਆਈ ਕੋਈ ਬਣੀ ਵੀ ਬਾਈ।
ਮੈਂ ਨਾ ਸਿਰਾ ਕਰਾਇਆ ਪਿਆ। ਲਓ ਜੀ, ਆਹ ਕੀ ਆ?
ਕੁਰਕਲੇ।
ਕੁਰਕੁਰੇ।
ਕੁਰਕਲੇ ਜੰਮੇ ਪਏ ਵਿੱਚ।
ਕੁਰਕੁਰੇ ਜੰਮੇ ਪਏ ਵਿੱਚ।
ਪਰ ਇੱਕ ਗੱਲ ਇਹ ਚੀਜ਼ ਖਰਾਬ ਨਹੀਂ ਬਾਈ ਹੁੰਦੀ ਇਹਨਾਂ ਦੇ, ਹਨਾ?
ਹਾਂ, ਤੇ ਆਹ ਦੇਖੋ, ਤੇ ਉਦੋਂ ਦੇ ਬੀਅਰ can, ਪਰ ਪੇਟੀ, ਉਹ ਪੇਟੀ ਦੇਖ ਤੂੰ ਭਲਾ, ਨਕਸ਼ਾ ਦੇਖ ਪੇਟੀ ਦਾ ਬਾਈ, ਕਿੰਨੀ ਮਿਹਨਤ ਲਾ ਕੇ ਉਸ ਟਾਈਮ ਬਣੀ ਹੋਣੀ ਆ, ਹਨਾ?
ਹਾਂ, ਆ ਲੈ, ਆ ਲੈ, ਆ ਲੈ।
ਆਹ ਲਓ, ਆਹ ਵਿੱਚੋਂ ਆਹ ਮੁੰਦਰੀ, ਆਹ ਕੀ ਗਾਨੀ।
ਹਾਂ,
ਲਓ ਜੀ, ਆਹ ਮਤਲਬ ਗਾਨੀ ਨਿਕਲ ਚੁੱਕੀ ਆ ਇਹਦੇ ਵਿੱਚੋਂ, ਹਾਰ।
ਹਾਰ ਹੈ ਬਾਈ, ਹਾਰ ਹਾਰ।
ਤੇ ਬਾਈ ਹੁਣ ਤਾਂ ਸਿਰਾ ਕਰਾਤਾ। ਬਾਹਲਾ ਕੁਛ ਨਹੀਂ ਬਾਈ ਹੁਣ ਇਹ ਵਿਖਾਉਣਗੇ ਕੱਢ ਕੇ, ਜਿੰਨਾ ਕੁਛ ਹੈਗਾ ਨਿਕਲਣਾ ਬਹੁਤ ਕੁਛ ਆ।
ਹਾਂ, ਬਸ ਨਿਕਲਿਆ ਬਹੁਤ ਕੁਛ ਏ। ਹੂੰ
ਟਾਈਮ ਥੋੜਾ, ਕਿਉਂਕਿ ਬਾਈ ਹੁਣ ਕੰਮ ਤੇ ਆਏ ਆ, ਕਿਸਮਤ ਖੁੱਲ ਗਈ ਇਹਨਾਂ ਦੀ। ਤੇ ਆਹ ਜਿਹੜੀ ਟੈਚੀ ਆ ਇੱਕ ਹੋਰ ਨਿਕਲ ਆਈ ਆ ਵਿੱਚੋਂ ਦੋਸਤੋ, ਤੇ ਇਹਨੂੰ ਵੀ ਹੁਣ ਖੋਲ ਕੇ ਪਹਿਲਾਂ ਜਿੰਦੇ ਨੂੰ ਖੋਲਣਗੇ। ਆ ਮਿੱਠਾ ਸੋਡਾ ਆ ਪਾ ਕੇ ਨਾ ਜਿੰਦੇ ਦੇ ਵਿੱਚ, ਤੇ ਮਿੱਤਰੋ ਇਹਨਾਂ ਨੇ ਜਿੰਦਾ ਦੇਣਾ ਖੋਲ ਤੇ ਪੂਰੀ ਗੱਲਬਾਤ ਦੇਣੀ ਬਣਾ, ਬਣੇ ਰਹੋ ਐਂਡ ਤਾਈਂ। ਆਹ ਲਓ ਜੀ, ਯਾਰ ਉਹ ਕਿੰਨਾ ਸੋਹਣਾ ਬਣਿਆ ਹੋਇਆ ਸੰਦੂਕ ਲਾਡੀ, ਦੇਖ ਵਾਲਾ ਹਨਾ ਸੰਦੂਕੜੀ ਜੀ।
ਬਾਲਾ ਬਾਲਾ ਵੇ ਹੱਥ ਕਰਾਈ ਬਾਈ।
ਹੁਣ ਤਾਂ ਇਹਦੀਆਂ ਚੀਜ਼ਾਂ ਮਿਲਦੀਆਂ ਹੀ ਨਹੀਂ ਹੈਗੀਆਂ ਜਿਹੜੀਆਂ ਇਹਨਾਂ ਦੇ ਟਾਈਮ ਚੀਜ਼ਾਂ ਸੀਗੀਆਂ ਨਾ। ਕਾਫੀ ਪੁਰਾਣਾ ਹੋਣਾ ਮੇਰੇ ਹਿਸਾਬ ਨਾਲ ਇਹ ਸਿਸਟਮ।
ਹੁਣ ਕਿੱਥੋਂ ਮਿਲਣੀ? ਘੱਟੋ ਘੱਟ ਵੀ ਬਾਹਲੀ ਦੂਰ ਨਹੀਂ, 70-80 ਸਾਲ ਹੋ ਗਏ ਨੇ ਤਾਂ ਬਾਈ।
ਆਹ ਗਾਨੀ ਆ ਗਈ ਆ, ਲੋਕਟ ਆ ਗਿਆ ਗਲੇ 'ਚ ਪਾਉਣ ਵਾਲਾ ਬਾਬੇ ਉਹ।
70 80 ਸਾਲ ਤਾਂ ਹੋ ਗਏ ਨੇ ਕਿ ਨਹੀਂ?
ਹਾਂ, 70 80 ਸਾਲ ਪੁਰਾਣਾ ਹੋਣਾ ਜਿਹੜੇ ਹਿਸਾਬ ਨਾਲ ਇਹ ਸੰਦੂਕ ਦਾ ਡਿਜ਼ਾਈਨ ਹੀ ਇੰਨੇ ਪੁਰਾਣੇ ਪਹਿਲਾਂ ਪੈਂਦੇ ਹੁੰਦੇ ਸੀਗੇ, ਹੁਣ ਤਾਂ ਸਿੰਪਲ ਆ ਸਿੱਧੇ।
ਹਾਂ।
ਆਹ ਵੇਖ ਕਿੰਨਾ ਵਧੀਆ ਨਕਸ਼ਾ ਇਹਦਾ ਬਣਿਆ ਵਾ। ਲਓ ਵੀ ਮਿੱਤਰੋ, ਬਾਈ ਨੇ ਹੁਣ ਸਾਰਾ ਕੁਝ ਰੱਖ ਕੇ ਨਾ ਵਿੱਚ, ਤੇ ਕਿਉਂਕਿ ਕੰਮ ਦਾ ਟਾਈਮ ਆ ਇੱਥੇ ਇਹਨਾਂ ਦਾ, ਇਹਨਾਂ ਨੇ ਇੱਥੇ ਨਹੀਂ ਸਾਰਾ ਕੁਝ ਵਿਖਾਉਣਾ, ਘਰੇ ਜਾ ਕੇ ਕੱਲੀ ਕੱਲੀ ਚੀਜ਼ ਖੋਲ੍ਹਣਗੇ, ਵੇਖਣਗੇ ਕੀ ਕੀ ਚੀਜ਼ ਮਿਲ ਰਹੀ ਹੈ ਤੇ ਕੀ ਨਹੀਂ ਮਿਲ ਰਹੀ। ਤੇ ਮਿੱਤਰੋ, ਢੱਕਣ ਦੇਣਾ ਬੰਦ ਕਰ, ਬਾਕੀ ਤੁਸੀਂ ਵੀਡੀਓ ਸ਼ੇਅਰ ਕਰ ਦੇਣੀ ਆ ਤੇ ਸ਼ੇਅਰ ਕਰ ਵੀ ਦਿਓ, ਐਵੇਂ ਯੱਕਾ ਤੱਕੀਆਂ ਜਾਂ ਨਾ ਕਰੋ। ਮਾਹਾਂ ਵੀਡੀਓ ਲੱਭ ਕੇ ਲੈ ਦੀ ਆ, ਬਾਈ ਉਹਨਾਂ ਦੀ ਕਿਸਮਤ ਖੁੱਲ ਗਈ ਆ। ਲਓ ਵੀ ਮਿੱਤਰੋ, ਲੈ ਚੱਲੇ ਆ, ਵੀਡੀਓ ਸ਼ੇਅਰ ਕਰ ਦਿਓ।